ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਸਿੱਧਾ ਨਾਥਾਂ ਨਾਲ ਚਰਚਾ ਹੋ ਰਹੀ ਗੁਰੂ ਨਾਨਕ ਸਾਹਿਬ ਦੀ ਸਮੇਰ ਪਰਬਤ ਦੇ ਉੱਪਰ। ਕਹਿੰਦੇ ਨੇ ਨੀਚ ਪੁਰਸ਼ ਉੱਤਮ ਕਿੱਦਾਂ ਹੋ ਜਾਂਦੇ ਨੇ, ਉੱਤਮ ਪੁਰਸ਼ ਨੀਚ ਕਿੱਦਾਂ ਹੋ ਜਾਂਦੇ ਨੇ? ਪਰ ਕਹਿੰਦੇ ਉਹਦੇ ਹੁਕਮ, ਪਰਮੇਸ਼ਰ ਦੇ ਹੁਕਮ ਦੇ ਨਾਲ। ਉਸ ਪਰਮੇਸ਼ਰ ਦਾ ਹੁਕਮ ਹੋ ਜਾਏ ਤੇ ਨੀਚ ਲੋਕ ਉੱਤਮ ਹੋ ਜਾਂਦੇ ਨੇ, ਉੱਤਮ ਲੋਕ ਨੀਚ ਵੀ ਹੋ ਜਾਂਦੇ। ਔਰ ਹੁਕਮ ਦੇ ਨਾਲ ਹੀ ਹੁਕਮ ਲਿਖ ਦੁੱਖ ਸੁਖ ਪਾਈਏ, ਜੋ ਲਿਖਿਆ ਹੈ ਪਰਮੇਸ਼ਰ ਨੇ ਉਹਨਾਂ ਦੇ ਮਸਤਕ ਤੇ, ਉਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਦੁੱਖ ਔਰ ਸੁੱਖ ਪ੍ਰਾਪਤ ਹੁੰਦੇ ਨੇ। ਇਹ ਵੀ ਕਰਮਾਂ ਦੇ ਮੁਤਾਬਕ ਲਿਖੇ ਹੁੰਦੇ ਨੇ। ਹੁਕਮ ਲਿਖ ਦੁੱਖ ਸੁੱਖ ਪਾਈਏ, ਉਹਦਾ ਹੁਕਮ ਲਿਖਿਆ ਗਿਆ ਤੇ ਜੀਵ ਦੁੱਖ ਪ੍ਰਾਪਤ ਕਰਦਾ ਜਾਂ ਸੁੱਖ ਪ੍ਰਾਪਤ ਕਰਦਾ। ਇੱਕ ਸ਼ਹਿਰ ਦੇ ਵਿੱਚ ਇੱਕ ਲੜਕਾ ਮਜ਼ਦੂਰੀ ਦੀ ਤਲਾਸ਼ ਕਰਦਾ ਪਿਆ। ਬਰਸਾਤ ਹੋ ਰਹੀ ਹੈ, ਕੋਈ ਕੰਮ ਨਹੀਂ ਅੱਜ ਮਿਲਿਆ ਮਜ਼ਦੂਰੀ ਦਾ। ਯਾਨੀ ਕਿ ਬਿਰਧ ਮਾਤਾ ਉੱਥੋਂ ਆਈ, ਮੰਗਦੀ ਵੀ, ਕਹਿੰਦੀ ਮੈਨੂੰ ਬੜੀ ਭੁੱਖ ਲੱਗ ਰਹੀ ਹੈ, ਕੋਈ ਖਾਣ ਨੂੰ ਦੇ ਦਿਓ। ਦੁਕਾਨ ਦੇ ਬਾਹਰ ਉਹ ਲੜਕਾ ਬੈਠਾ, ਪਿੱਛੇ ਦੋ ਤਿੰਨ ਦੁਕਾਨਾਂ ਤੋਂ ਮੰਗਦੀ ਆ ਰਹੀ ਤੇ ਦੁਕਾਨਦਾਰ ਕਹਿੰਦਾ ਚੱਲ ਵੀ ਚੱਲ ਮਾਤਾ ਅੱਗੇ ਲੰਘ, ਇਹ ਬੁੱਢੜੀ ਮਾਈ ਆ ਜਾਂਦੀ, ਚਲੋ। ਸਭ ਨੇ ਦੁਤਕਾਰ ਦਿੱਤਾ। ਉਸ ਲੜਕੇ ਕੋਲ ਆ ਗਈ। ਬਿਰਧ ਮਾਤਾ ਕਹਿਣ ਲੱਗੇ ਬੇਟਾ ਮੈਨੂੰ ਕੁਝ ਖਾਣ ਨੂੰ ਮਿਲ ਸਕਦਾ? ਉਹ ਕਹਿਣ ਲੱਗੇ ਪੈਸਾ ਤਾਂ ਮੇਰੇ ਕੋਲ ਹੈ ਨਹੀਂ, ਮੈਂ ਤਾਂ ਮਿਹਨਤ ਮਜ਼ਦੂਰੀ ਕਰਦਾ, ਪੜ੍ਹਿਆ ਲਿਖਾ, ਨੌਕਰੀ ਮਿਲੀ ਨਹੀਂ, ਫਿਰ ਇਹ ਮਿਹਨਤ ਮਜ਼ਦੂਰੀ ਕਰ ਲਈਦਾ, ਪਰ ਪੈਸਾ ਮੇਰੇ ਕੋਲ ਹੈ ਨਹੀਂ, ਕੋਈ ਕੰਮ ਹੀ ਨਹੀਂ ਮਿਲਿਆ ਅਜੇ ਤੱਕ। ਹਾਂ ਤੂੰ ਕੁਛ ਖਾਣਾ ਚਾਹੁੰਦੀ ਤਾਂ ਮੇਰੇ ਘਰ ਚੱਲ, ਕੁਛ ਹੋਏਗਾ ਤਾਂ ਤੈਨੂੰ ਦੇ ਦਾਂਗੇ। ਬਿਰਧ ਮਾਤਾ ਨੂੰ ਆਪਣੇ ਘਰ ਲਿਆਇਆ। ਆਪਣੀ ਮਾਤਾ ਨੂੰ ਆਵਾਜ਼ ਮਾਰਦੇ, ਮਾਂ ਪੁੱਤਰ ਦੋ ਹੀ ਰਹਿੰਦੇ ਨੇ। ਮਾਤਾ ਕੋਈ ਬਿਰਧ ਮਾਤਾ ਬਾਹਰ ਆਈ ਏ ਤੇ ਕੁਝ ਖਾਣ ਨੂੰ ਮੰਗਦੀ ਹੈ। ਪਰਉਪਕਾਰੀ ਮਾਤਾ ਵੀ ਇਹ ਵੀ। ਕਹਿੰਦੇ ਬੇਟਾ ਥੋੜ੍ਹੇ ਜਿਹੇ ਚਾਵਲ ਪਏ ਨੇ, ਉਹ ਇਸ ਨੂੰ ਦੇ ਦੇ, ਹੋਰ ਕੁਛ ਹੈ ਨਹੀਂ ਘਰ ਦੇ ਵਿੱਚ, ਤੇ ਆਪਣੇ ਵਾਸਤੇ ਵੀ ਸ਼ਾਮ ਜੋਗੇ ਹੀ ਸਨ, ਤੇ ਜੇ ਅੱਜ ਤੂੰ ਕੁਛ ਲਿਆਏਗਾ ਕਮਾ ਕੇ ਤੇ ਰਾਤੀ ਖਾ ਲਾਂਗੇ। ਕਹਿੰਦਾ ਮਾਤਾ ਚਲੋ ਇਸ ਦਾ ਮਸਲਾ ਤਾਂ ਹੱਲ ਕਰੀਏ ਪਹਿਲਾਂ। ਉਹ ਚਾਵਲ ਪਏ ਸਨ ਥੋੜ੍ਹੇ, ਉਸ 'ਚ ਚੀਨੀ ਰਲਾ ਕੇ ਉਹ ਮਾਤਾ ਨੂੰ ਦੇ ਦਿੱਤੇ। ਮਾਤਾ ਬੜੀਆਂ ਆਸ਼ੀਰਵਾਦਾਂ ਦਿੰਦੀ ਗਈ, ਬੇਟਾ ਪਰਮੇਸ਼ਰ ਤੇਰੇ ਤੇ ਹਮੇਸ਼ਾ ਮਿਹਰ ਕਿਰਪਾ ਰੱਖੇ। ਬੜੀ ਭੁੱਖ ਲੱਗੀ ਸੀ, ਬਰਦਾਸ਼ਤ ਨਹੀਂ ਹੋ ਰਹੀ ਸੀ, ਕੋਈ ਕੁਛ ਦਿੰਦਾ ਹੀ ਨਹੀਂ ਸੀ, ਮੰਗ ਮੰਗ ਕੇ ਥੱਕ ਗਿਆ ਮੈਂ ਸਭ ਤੋਂ।
ਤੇ ਮੇਰਾ ਸ਼ਾਂਤ ਕਰਦਾ ਹਿਰਦਾ। ਭੁੱਖ ਨਾਲ ਮੈਂ ਤਪਦੀ ਜਾ ਰਹੀ ਸੀ, ਸ਼ਕਤੀ ਨਹੀਂ ਸੀ ਤੁਰਨ ਦੀ ਵੀ ਰਹਿ ਗਈ। ਬੜੀਆਂ ਅਸ਼ੀਦਾਂ ਅਸ਼ੀਸ਼ਾਂ ਦੇ ਕੇ ਮਾਈ ਚਲੀ ਗਈ। ਉਹਨੂੰ ਕੰਮ ਹੀ ਨਹੀਂ ਮਿਲਿਆ ਸਾਰਾ ਦਿਨ, ਬਰਸਾਤ ਲੱਗੀ ਰਹੀ। ਥੋੜ੍ਹੇ ਜਿਹੇ ਪੈਸੇ ਫਿਰ ਕਿਸੇ ਨੇ ਕੰਮ ਦਿੱਤਾ, ਬਾਜ਼ਾਰੋਂ ਛੋਲੇ ਲੈ ਕੇ ਆ ਗਿਆ ਘਰ। ਮਾਤਾ ਦੇਖਦੀ ਪੁੱਤਰ ਆਇਆ, ਕਹਿੰਦੇ ਮਾਂ ਅੱਜ ਕੰਮ ਹੀ ਮਿਲਿਆ ਨਹੀਂ, ਬਸ ਥੋੜ੍ਹਾ ਜਿਹਾ ਕਿਸੇ ਨੇ ਕੰਮ ਦਿੱਤਾ, ਇੰਨੇ ਜਿਹੇ ਪੈਸੇ ਮਿਲੇ ਨੇ, ਤੇ ਉਹ ਹੋਰ ਸਮਾਨ ਤਾਂ ਮਿਲਣਾ ਨਹੀਂ ਸੀ, ਮੈਂ ਛੋਲੇ ਲੈ ਕੇ ਆ ਗਿਆ। ਕਿ ਕੋਈ ਨਹੀਂ ਬੇਟਾ, ਛੋਲੇ ਖਾ ਕੇ ਅੱਜ ਗੁਜ਼ਾਰਾ ਕਰ ਲਾਂਗੇ। ਬੜੀ ਪ੍ਰਸੰਨਤਾ ਨਾਲ ਛੋਲੇ ਖਾ ਲਏ, ਪਾਣੀ ਪੀ ਲਏ। ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ, ਹੇ ਪਰਮੇਸ਼ਰ ਅਕਾਲ ਪੁਰਖ, ਬੜੀ ਮਿਹਰ ਤੁਹਾਡੀ, ਆ ਬਖਸ਼ਿਸ਼ ਰਹਿਮਤਾਂ ਕਰਦੇ, ਆਪਣੇ ਪਾਠ ਪੂਜਾ ਕਰਦੇ ਨੇ, ਮਨ ਸ਼ਾਂਤ ਹੈ। ਕੋਈ ਐਸਾ ਨਹੀਂ ਕਿ ਵੀ ਅਸੀਂ ਤਾਂ ਬੜੀ ਦੇਖੋ ਭਗਤੀ ਕਰਦੇ ਹਾਂ, ਪਰਉਪਕਾਰ ਜੀਵਨ ਰੱਖਿਆ, ਕਿਉਂਕਿ ਪਿਤਾ ਨੇ ਕਿਹਾ ਸੀ ਪਰਉਪਕਾਰ ਕਰਨਾ ਹਮੇਸ਼ਾ। ਜੀਵਨ ਵਿੱਚ ਜਦੋਂ ਮੌਕਾ ਮਿਲੇ ਪਰਉਪਕਾਰ ਕਰੋ, ਦੂਸਰੇ ਦੀ ਸੇਵਾ ਕਰੋ, ਖਿਦਮਤ ਕਰੋ, ਅਸੀਸ ਲਓ, ਅਸ਼ੀਰਵਾਦ ਲਓ, ਕਿਸੇ ਦਾ ਮਨ ਦੁਖਾਓ ਨਹੀਂ, ਉਹਦੇ ਮਨ ਨੂੰ ਪ੍ਰਸੰਨ ਕਰਨ ਦਾ ਯਤਨ ਰੱਖੋ। ਜੇ ਪ੍ਰਸੰਨ ਨਹੀਂ ਕਰ ਸਕਦੇ ਕਿਸੇ ਦਾ ਮਨ ਤੇ ਦੁਖੀ ਨਾ ਕਰੋ ਕਿਸੇ ਨੂੰ। ਐਸਾ ਉਪਦੇਸ਼ ਪਿਤਾ ਦੇ ਕੇ ਗਿਆ ਹੋਇਆ। ਉਹਨੇ ਜਦੋਂ ਦੇਖਦਾ ਪਰਉਪਕਾਰ ਜ਼ਰੂਰ ਕਰਦਾ। ਆਪਣੇ ਅਸੀਂ ਖਾਣ ਨਹੀਂ, ਫਿਰ ਵੀ ਉਹ ਚਾਵਲ ਉਸ ਬਿਰਧ ਮਾਤਾ ਨੂੰ ਦੇ ਦਿੱਤੇ, ਆਪ ਛੋਲੇ ਖਾ ਕੇ ਸੌਂ ਗਏ। ਇੱਕ ਦਿਨ ਬਾਹਰੋਂ ਕੰਮ ਤੋਂ ਆਇਆ, ਕਹਿੰਦੇ ਮਾਤਾ ਭੁੱਖ ਬੜੀ ਲੱਗੀ, ਜਲਦੀ ਕੁਝ ਖਾਣ ਨੂੰ ਦੇ। ਮਾਤਾ ਬਿਸਤਰੇ ਤੇ ਪਈ, ਕਹਿੰਦੇ ਮਾਤਾ ਉੱਠੀ ਨਹੀਂ ਅੱਜ ਤੋਂ ਹਾਲੇ ਤੱਕ। ਦੇਖਿਆ ਤਾਂ ਬਹੁਤ ਬੜੀ ਭਾਰੀ ਬੁਖਾਰ, ਬੜਾ ਬੁਖਾਰ ਚੜ੍ਹਿਆ ਮਾਤਾ ਨੂੰ। ਕਹਿੰਦੇ ਮੈਂ ਪਹਿਲੇ ਦਵਾਈ ਲੈ ਕੇ ਆਵਾਂ, ਡਾਕਟਰ ਨੂੰ ਬੁਲਾਵਾਂ। ਫਿਰ ਉਹਦਾ ਮੇਰੇ ਕੋਲ ਇੰਨੇ ਪੈਸੇ ਨਹੀਂ ਡਾਕਟਰ ਜੋਗੇ, ਤਾਂ ਫੀਸ ਹੀ ਨਹੀਂ ਆਉਣੀ ਇੰਨੀ, ਥੋੜ੍ਹੇ ਜਿਹੇ ਪੈਸੇ ਨੇ, ਕੀ ਕਰਾਂ। ਬੜਾ ਹੀ ਮਾਯੂਸ ਜਿਹਾ ਹੋ ਗਿਆ। ਮਾਤਾ ਕਹਿੰਦੀ ਕਿਉਂ ਮਾਯੂਸ ਹੁੰਦਾ ਬੇਟਾ? ਕਹਿੰਦੇ ਮਾਤਾ ਮੇਰੇ ਕੋਲ ਇਤਨੇ ਪੈਸੇ ਨਹੀਂ, ਮੈਂ ਡਾਕਟਰ ਲਿਆ ਕੇ ਤੁਹਾਡੀ ਕੋਈ ਸੇਵਾ ਕਰ ਸਕਾਂ, ਦਵਾਈ ਦੇ ਸਕਾਂ, ਕੀ ਕਰਾਂ ਮੈਂ? ਉਹਦੀ ਮਾਤਾ ਕਹਿਣ ਲੱਗੀ ਬੇਟਾ ਦੇਖ, ਤੇਰੇ ਪਿਤਾ ਨੇ ਨਾ ਤੇ ਦੋ ਬੰਦਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਉਧਾਰ ਦਿੱਤਾ ਸੀ, ਨਾ ਅਸੀਂ ਲੈਣ ਗਏ ਨਾ ਉਹਨਾਂ ਨੇ ਦਿੱਤਾ ਅੱਜ ਤੱਕ, ਤੂੰ ਲੈ ਆ ਉਹਨਾਂ ਤੋਂ, ਅੱਜ ਲੋੜ ਹੈ ਸਾਨੂੰ। ਤੇ ਆਂਦੇ ਫਿਰ ਡਾਕਟਰ ਲੈ ਆਈ।
ਬੜਾ ਖੁਸ਼ ਹੋਇਆ ਵੀ ਮਾਤਾ ਤੂੰ ਬੜਾ ਅੱਜ ਦੱਸਿਆ। ਕਹਿੰਦੇ ਮੇਰੇ ਵੀ ਧਿਆਨ 'ਚ ਨਹੀਂ ਸੀ। ਉਹ ਨਾਲ ਦੇ ਪਿੰਡ ਚਲਾ ਗਿਆ ਤੇ ਉੱਥੋਂ ਪੈਸੇ ਲੈ ਕੇ ਛੇਤੀ ਨਾਲ ਡਾਕਟਰ ਨੂੰ ਲੈ ਕੇ ਆਵਾਂ। ਉਹਦੇ ਗਿਆ ਤਾਂ ਉਸ ਬੰਦੇ ਨੇ ਕੱਪੜੇ ਦੀ ਦੁਕਾਨ ਪਾਈ ਹੋਈ ਹੈ। ਕਹਿਣ ਲੱਗਾ ਮੈਂ ਫਲਾਣੇ ਦਾ ਬੇਟਾ, ਉਹਨਾਂ ਦੀ ਮ੍ਰਿਤੂ ਹੋ ਗਈ ਤੇ ਮੇਰੀ ਮਾਤਾ ਨੇ ਦੱਸਿਆ ਤੁਹਾਨੂੰ ਉਹਨੇ ਹਜ਼ਾਰ ਰੁਪਇਆ ਦਿੱਤਾ ਸੀ, ਤੁਹਾਨੂੰ ਲੋੜ ਸੀ ਤੇ ਉਹ ਹਜ਼ਾਰ ਰੁਪਇਆ ਸਾਨੂੰ ਮੋੜ ਦਿਓ, ਮੇਰੀ ਮਾਤਾ ਬੜੀ ਬਿਮਾਰ ਹੈ, ਮੈਂ ਡਾਕਟਰ ਨੂੰ ਬੁਲਾਉਣਾ ਹੈ।
ਹੂੰ
ਕਹਿੰਦੇ ਹਾਂ ਵੀ ਤੇਰਾ ਪਿਤਾ ਬੜਾ ਅੱਛਾ ਸੀ, ਮੁਸੀਬਤ 'ਚ ਕੋਈ ਪਿਆ ਹੋਵੇ ਤਾਂ ਉਹਦਾ ਜ਼ਰੂਰ ਕੰਮ ਕਰਦਾ ਸੀ, ਸਾਨੂੰ ਵੀ ਉਹਨੇ ਹਜ਼ਾਰ ਰੁਪਇਆ ਦਿੱਤਾ ਸੀ, ਲੇਕਿਨ ਅਸੀਂ ਵਿਆਜ ਸਿਰ ਤੇ ਮੋੜ ਦਿੱਤਾ ਤੁਹਾਡਾ ਪੈਸਾ, ਹੁਣ ਸਾਡੇ ਕੋਲ ਕੋਈ ਪੈਸਾ ਨਹੀਂ। ਫਿਰ ਮੇਰੀ ਮਾਤਾ ਨੇ ਕਿਹਾ ਤਾਂ ਉਹ ਤਾਂ ਆਇਆ ਨਹੀਂ ਸਾਨੂੰ ਪੈਸਾ। ਕਿ ਤੇਰੀ ਬਿਰਧ ਮਾਤਾ ਹੋ ਗਈ, ਉਹਨੂੰ ਕੀ ਯਾਦ ਰਹਿਣਾ, ਪੈਸਾ ਅਸੀਂ ਦੇ ਦਿੱਤਾ ਹੋਇਆ।
ਹੂੰ ਵਾਹਿਗੁਰੂ।
ਚੁੱਪ ਕਰ ਗਿਆ, ਹੁਣ ਕੀ ਕਰੇ। ਦੂਜੇ ਕੋਲ ਚਲਾ ਗਿਆ ਉੱਥੇ, ਉਹਨੂੰ ਕਹਿੰਦਾ ਵੀ ਇਸ ਤਰ੍ਹਾਂ ਮੇਰੇ ਪਿਤਾ ਨੇ ਤੁਹਾਨੂੰ ਹਜ਼ਾਰ ਰੁਪਇਆ ਦਿੱਤਾ ਸੀ, ਮੇਰੀ ਮਾਤਾ ਨੇ ਦੱਸਿਆ ਉਹ ਪੈਸਾ ਨਹੀਂ ਸਾਨੂੰ ਮਿਲਿਆ। ਇਹ ਵੀ ਦੁਕਾਨ ਪਾ ਕੇ ਬੈਠਾ। ਕਹਿੰਦਾ ਲੈ ਮੈਂ ਮੈਨੂੰ ਕੋਈ ਲੋੜ ਪਈ ਹੈ, ਮੈਂ ਕਹਿੰਦਾ ਪੈਸਾ ਤੇਰੇ ਪਿਤਾ ਤੋਂ ਲੈਣਾ, ਮੈਂ ਲਿਆ ਕੋਈ ਪੈਸਾ ਪੂਸਾ, ਆਪਣੇ ਕੰਮ ਮੈਂ ਆਪ ਕੀਤਾ ਹੋਇਆ।
ਹੂੰ
ਮੁਕਰ ਗਿਆ ਬਿਲਕੁਲ। ਕਹਿੰਦਾ ਮੇਰੀ ਕੋਈ ਮਦਦ ਹੀ ਕਰ ਦਿਓ, ਮੇਰੀ ਮਾਤਾ ਬੜੀ ਬਿਮਾਰ ਹੈ। ਉਹ ਕਹਿੰਦਾ ਇਸ ਵੇਲੇ ਦੁਕਾਨਦਾਰੀ ਦਾ ਟਾਈਮ ਹੈ, ਗਾਹਕ ਆਏ ਨੇ, ਚੱਲ ਚੱਲ ਬਾਹਰ ਹੋ। ਨੌਕਰ ਕਹਿੰਦਾ ਨੇ ਬਾਹਰ ਕੱਢ ਵੀ ਇਹਨੂੰ। ਉਹਨੇ ਪਕੜ ਕੇ ਬਾਹਰ ਕੱਢ ਦਿੱਤਾ। ਸੋ ਤਾਂ ਦੇਖੋ ਮਾਤਾ ਨੇ ਕਿਹਾ ਵੀ ਪਿਤਾ ਤੇਰੇ ਨੇ ਉਧਾਰ ਦਿੱਤਾ, ਅੱਜ ਉਧਾਰ ਵੀ ਨਹੀਂ ਵਾਪਸ ਕਰਦੇ ਪਏ। ਇਹ ਕਹਿੰਦਾ ਦੇ ਦੇ ਤੈਨੂੰ, ਦੂਜਾ ਮੁਕਰ ਹੀ ਗਿਆ।
ਹੂੰ
ਪਰਉਪਕਾਰ ਦਾ ਜੀਵਨ ਹੈ, ਲੇਕਿਨ ਦੂਸਰੇ ਦਾ ਕੰਮ ਸਾਰ ਦਿੱਤਾ, ਆਪਣਾ ਨਹੀਂ ਹੋ ਰਿਹਾ।
ਵਾਹਿਗੁਰੂ।
ਵਾਪਸ ਆਇਆ, ਕਹਿੰਦੇ ਜਲਦੀ ਚਲਾਂ ਘਰ ਨੂੰ। ਬੱਸ ਬੈਠਾ, ਅਚਾਨਕ ਅਗਲੇ ਮੋੜ ਤੇ ਤੇਜ਼ ਗੱਡੀ, ਐਸਾ ਹੋਇਆ ਕਿ ਚਿੰਗਾਰੀ ਨਿਕਲੀ, ਅੱਗ ਲੱਗੀ ਬੱਸ ਨੂੰ।
ਵਾਹਿਗੁਰੂ।
ਇੱਕਦਮ ਭਾਂਬੜ ਮਚ ਗਿਆ, ਚੀਕੋ ਪੁਕਾਰ ਸ਼ੁਰੂ ਹੋ ਗਈ। ਖਿੜਕੀਆਂ ਚੋਂ, ਦਰਵਾਜ਼ਿਆਂ ਚੋਂ ਜਿੱਦਾਂ ਮਰਜ਼ੀ ਲੋਕ ਬਾਹਰ ਨਿਕਲਦੇ ਪਏ ਨੇ। ਇਹ ਵੀ ਬਾਹਰ ਆਇਆ, ਦੇਖਦਾ ਲੈ ਦੋ ਜਣੇ ਰਹਿ ਗਏ, ਕੋਈ ਬਿਰਧ ਪਤੀ ਪਤਨੀ ਅੰਦਰ ਰਹਿ ਗਏ। ਸ਼ਕਲ ਤੋਂ ਦੇਖ ਲੱਗਿਆ, ਦੇਖਿਆ ਸੀ ਉਹਨੇ ਬ੍ਰਾਹਮਣ ਨੇ, ਅਮੀਰ ਨਾਲ ਲੋਕ ਲੱਗਦੇ ਨੇ। ਕੋਈ ਨਹੀਂ ਜਾਂਦਾ ਬੱਸ ਦੇ ਨੇੜੇ, ਦੂਰ ਦੌੜਦੇ ਪਏ ਨੇ, ਬੜੀ ਤੇਜ਼ ਲਪਟਾਂ ਨਿਕਲਦੇ ਪਏ ਨੇ। ਉਹ ਬਚਾਓ ਬਚਾਓ ਕਰਦੇ ਨੇ, ਦਰਵਾਜ਼ਾ ਮਾਰਦੇ ਨੇ। ਹੁਣ ਇਹ ਕਹਿੰਦਾ ਮੇਰੇ ਪਿਤਾ ਨੇ ਕਿਹਾ ਪਰਉਪਕਾਰ ਕਰਨਾ।
ਹੂੰ
ਚਲਾ ਗਿਆ ਬਲਦੀਪ ਜੀ, ਛੇਤੀ ਨਾਲ ਉਸ ਮਾਈ ਨੂੰ ਕੱਢ ਲਿਆ ਬਾਹਰ, ਔਰ ਨਾਲ ਫਿਰ ਦੂਜੀ ਵਾਰ ਜਾ ਕੇ ਉਸ ਬਜ਼ੁਰਗ ਨੂੰ ਵੀ ਲਿਆਇਆ ਬਾਹਰ। ਝੁਲਸੇ ਹੋਏ ਨੇ, ਆਪ ਵੀ ਝੁਲਸ ਗਿਆ।
ਬਾਹਰ ਮਸਾਂ ਕੱਢਿਆ, ਲਿਆਏ। ਉੱਥੋਂ ਇੱਕ ਲੜਕਾ ਆ ਗਿਆ ਨਾਲ, ਚਲੋ ਜੀ ਚਲੋ ਜੀ, ਨਾਲ ਲੈ ਕੇ ਆਏ। ਉਹਨੇ ਉਹ ਹੀ ਝੁਲਸਿਆ ਸੀ, ਹਸਪਤਾਲ ਲੈ ਗਏ, ਦਵਾਈ ਦਵਾਈ ਲਾਈ। ਪਤਾ ਲੱਗਿਆ ਵੀ ਧਨਾਢ ਬੰਦੇ ਨੇ ਜਿਨ੍ਹਾਂ ਨੂੰ ਬਚਾਇਆ। ਹਸਪਤਾਲ ਦੇ ਵਿੱਚ ਇਲਾਜ ਹੋ ਰਿਹਾ। ਉਸ ਲੜਕੇ ਦਾ ਇੱਕ ਦੋਸਤ ਵੀ ਆਇਆ ਉੱਥੇ। ਉਹ ਕਹਿਣ ਲੱਗਾ ਵੀ ਮੇਰੇ ਮਾਤਾ ਤਾਂ ਬਿਮਾਰ ਹੈ, ਤੂੰ ਕੁਛ ਕਰ ਦੇ। ਉਹਨੇ ਸੁਣਿਆ ਬਜ਼ੁਰਗ ਜਿਹੜਾ ਪੰਡਿਤ ਬ੍ਰਾਹਮਣ ਸੀ ਵੀ ਇਸ ਤਰ੍ਹਾਂ ਇਹਦੀ ਮਾਤਾ ਬਿਮਾਰ ਹੈ, ਅੱਜ ਹੁਣ ਠੀਕ ਹੈ। ਕਹਿੰਦੇ ਇੱਥੇ ਲਿਆਓ ਉਸ ਨੂੰ ਹਸਪਤਾਲ ਹੀ, ਮੈਂ ਫੀਸ ਦੇ ਦੇਣਾ, ਗੱਡੀ ਲੈ ਕੇ ਜਾਓ। ਲਿਆਏ ਮਾਤਾ ਨੂੰ, ਉੱਥੇ ਦਾਖਲ ਕੀਤਾ ਉਸ ਨੂੰ ਵੀ। ਕੁਝ ਦਿਨ ਰਹੇ, ਠੀਕ ਹੋ ਗਏ, ਮਾਤਾ ਵੀ ਠੀਕ ਹੋ ਗਈ, ਆਪ ਵੀ ਠੀਕ ਹੋ ਗਿਆ, ਉਹ ਬਜ਼ੁਰਗ ਦੰਪਤੀ ਵੀ ਠੀਕ ਹੋ ਗਏ। ਸਾਰਾ ਪੁੱਛਿਆ ਕਿਸ ਤਰ੍ਹਾਂ ਕੌਣ, ਪਤਾ ਲੱਗਾ ਛੋਟੀ ਜਾਤ ਦੇ ਬੰਦੇ ਨੇ ਤੇ ਦੋਨੋਂ ਬਸ ਇੱਕ ਮਾਤਾ ਤੇ ਇੱਕ ਪੁੱਤਰ, ਦੋ ਹੀ ਜਣੇ ਨੇ। ਪੜ੍ਹਿਆ ਲਿਖਿਆ ਲੇਕਿਨ ਨੌਕਰੀ ਕੋਈ ਨਹੀਂ ਮਿਲੀ, ਮਜ਼ਦੂਰੀ ਕਰਦਾ। ਪਤਾ ਲੱਗਾ ਪਰਉਪਕਾਰੀ ਦਾ ਪਿਤਾ ਬੜਾ ਸੀ। ਕਿੱਦਾਂ ਆਏ ਸੀ? ਕਹਿੰਦਾ ਜੀ ਇੱਦਾਂ ਮੇਰੇ ਪਿਤਾ ਨੇ ਦੋ ਹਜ਼ਾਰ ਰੁਪਏ ਤੇ ਦਿੱਤਾ ਸੀ ਉਧਾਰਾ, ਲੈਣ ਆਇਆ ਸੀ। ਇੱਕ ਨੇ ਕਿਹਾ ਤਾਂ ਮੈਂ ਦੇ ਚੁੱਕਾ, ਦੂਜਾ ਮੁਕਰ ਗਿਆ, ਕਹਿੰਦਾ ਲਿਆ ਹੀ ਨਹੀਂ। ਮਾਤਾ ਬਿਮਾਰ ਸੀ, ਇਸ ਕਰਕੇ ਮੈਂ ਲੈਣ ਗਿਆ ਸੀ। ਦੇਖੋ ਕਿਤਨੇ ਪਰਉਪਕਾਰੀ ਬੰਦੇ ਨੇ। ਮਨ 'ਚ ਬੜਾ ਵਿਚਾਰ ਕਰਦਾ, ਦੇਖੋ ਆਪਣੀ ਜਾਨ ਤੇ ਬਾਜੀ ਲਗਾ ਕੇ ਨੇ ਸਾਨੂੰ ਬਚਾਇਆ। ਔਰ ਇਹ ਸਾਡੇ ਨਾਲ ਇਹਨਾਂ ਨਾਲ ਰਿਸ਼ਤਾ ਕਰਨ ਜਾ ਰਹੇ ਸਾਂ ਬੇਟੀ ਦਾ, ਇਹ ਦਮਾਦ ਬਣਨ ਵਾਲਾ ਸਾਡਾ। ਆਪੇ ਉਤਰ ਕੇ ਭੱਜ ਗਿਆ, ਪਰ ਇਹ ਦੂਰ ਖੜਾ ਰਿਹਾ, ਨੇੜੇ ਨਹੀਂ ਆਇਆ। ਜਦ ਸਾਨੂੰ ਇਹ ਬਾਹਰ ਕੱਢ ਕੇ ਲੈ ਫਿਰ ਆ ਗਿਆ। ਮਨ 'ਚ ਖਿਆਲ ਆਉਂਦਾ, ਦੇਖੋ ਇਹ ਰਿਸ਼ਤੇਦਾਰ ਹੈ, ਨਾਲ ਕੁਝ ਹੋਰ ਰਿਸ਼ਤੇਦਾਰ ਵੀ ਬੈਠੇ ਸਨ, ਕਿਉਂਕਿ ਇਹ ਦੋਨੋਂ ਆਏ ਸਨ ਲੜਕਾ ਦੇਖਣ ਵਾਸਤੇ, ਤੇ ਹੁਣ ਲੜਕੇ ਵਾਲੇ ਜਾ ਰਹੇ ਸਨ ਲੜਕੀ ਵਾਲੇ ਦੇ ਘਰ, ਰਿਸ਼ਤੇਦਾਰ ਨਾਲ ਸਨ ਵੀ ਚਲੋ ਲੜਕੀ ਤੁਸੀਂ ਦੇਖ ਲਓ। ਉਸ ਕੰਮ ਵਾਸਤੇ ਜਾ ਰਹੇ ਸਨ, ਕਿਉਂਕਿ ਉੱਧਰ ਰਸਤਾ ਠੀਕ ਨਹੀਂ ਸੀ ਤੇ ਗੱਡੀ ਲੈ ਨਹੀਂ ਗਏ, ਬੱਸ 'ਚ ਗਏ ਸਨ। ਉਹ ਸੋਚਦਾ ਹੈ ਇਹ ਮੇਰੇ ਰਿਸ਼ਤੇਦਾਰ ਬਣਨ ਵਾਲੇ ਸਾਰੇ ਜੀਵਨ ਦੇ, ਇਹ ਦਮਾਦ ਜੇ ਬਣਨਾ, ਇੱਕੋ ਇੱਕ ਸਾਡੀ ਬੇਟੀ ਹੈ। ਉਸ ਤੋਂ ਪਹਿਲੇ ਦੋ ਬੇਟੀਆਂ ਹੋਈਆਂ, ਦੋਨਾਂ ਦੀ ਮੌਤ ਹੋ ਗਈ ਸੀ। ਇੱਕੋ ਬੇਟੀ ਹੁਣ ਹੈ, ਬਿਰਧ ਅਵਸਥਾ ਹੈ, ਛੋਟੀ ਛੋਟੀ ਬਾਅਦ 'ਚ ਹੋਈ ਸੀ।
ਬੜੇ ਲਾਡ ਨਾਲ ਉਹਨੂੰ ਰੱਖਿਆ, ਕਿਉਂਕਿ ਇੱਕੋ ਬੇਟੀ, ਹੋਰ ਔਲਾਦ ਕੋਈ ਨਹੀਂ। ਉਹਦੇ ਵਾਸਤੇ ਰਿਸ਼ਤਾ ਦੇ ਕੇ ਆਏ। ਲੜਕਾ ਨਾਲ ਆਇਆ ਹੁਣ ਲੜਕੀ ਦੇਖਣ ਵਾਸਤੇ, ਨਾਲ ਉਹਦੇ ਰਿਸ਼ਤੇਦਾਰ ਆਏ ਨੇ। ਸਭ ਛਾਲਾਂ ਮਾਰ ਕੇ ਨੱਸ ਗਏ ਸਾਰੇ, ਕੋਈ ਨਹੀਂ ਨੇੜੇ ਆਇਆ। ਦਮਾਦ ਨੂੰ ਬਥੇਰੀ ਵਾਜਾਂ ਮਾਰੀ, ਬਚਾ ਲੈ, ਕੋਈ ਨਹੀਂ ਲਿਆ। ਇਹ ਲੜਕਾ ਸਾਡਾ ਨਾ ਰਿਸ਼ਤੇਦਾਰ, ਨਾ ਅਸੀਂ ਇਹਨੂੰ ਜਾਣਦੇ, ਨਾ ਕਦੀ ਇਸ ਨੂੰ ਦੇਖਿਆ ਸੀ। ਸਾਡੀ ਮਦਦ ਵਾਸਤੇ ਆ ਗਿਆ ਜਾਨ ਦੀ ਬਾਜੀ ਲਾ ਕੇ, ਆਪੇ ਝੁਲਸ ਗਿਆ, ਲੇਕਿਨ ਸਾਨੂੰ ਬਾਹਰ ਲੈ ਕੇ ਆਇਆ। ਦੋਨੋਂ ਸਲਾਹ ਕਰਦੇ ਨੇ, ਬੇਟੀ ਵੀ ਆ ਗਈ। ਬੇਟਾ, ਹੁਣ ਕੀ ਕਰਨਾ? ਤੇਰਾ ਰਿਸ਼ਤਾ ਇਸ ਤਰ੍ਹਾਂ ਕੀਤਾ ਸੀ, ਇਹ ਹਾਲ ਹੋਇਆ। ਅੱਜ ਅਸੀਂ ਮੁਸ਼ਕਲ ਸੀ, ਜਿਸ ਨਾਲ ਤੇਰਾ ਰਿਸ਼ਤਾ ਕਰ ਰਹੇ ਸੀ, ਉਹ ਦੂਰੋਂ ਤਮਾਸ਼ਾ ਦੇਖਦਾ ਰਿਹਾ ਸਾਡਾ। ਇਹ ਲੜਕਾ ਆਪਣੀ ਜਾਨ ਦੀ ਬਾਜੀ ਲਾ ਕੇ ਸਾਨੂੰ ਬਾਹਰ ਆਇਆ, ਲੇਕਿਨ ਹੈ ਛੋਟੀ ਜਾਤ ਦਾ ਲੜਕਾ, ਪੜ੍ਹਿਆ ਲਿਖਾ ਵੀ ਹੈ। ਲੜਕੀ ਨੇ ਦੇਖਿਆ ਲੜਕੇ ਨੂੰ ਕਿ ਮੇਰੇ ਮਾਤਾ ਪਿਤਾ ਨੂੰ ਬਚਾਉਣ ਵਾਲਾ ਇਹ ਲੜਕਾ ਜਾਨ ਦੀ ਬਾਜੀ ਲਾ ਕੇ ਮੇਰੇ ਮਾਤਾ ਪਿਤਾ ਨੂੰ ਬਚਾਇਆ, ਮੇਰਾ ਕੋਈ ਨਹੀਂ, ਇਹ ਮਾਤਾ ਪਿਤਾ ਇਕੱਲੇ ਨੇ, ਇਹ ਕੋਈ ਤਾਂ ਮੈਂ ਇਕੱਲੀ ਹਾਂ। ਮਨ 'ਚ ਵਿਚਾਰ ਕਰਦੀ, ਮੇਰਾ ਉਹ ਪਤੀ ਜਿਹੜਾ ਬਣਨ ਵਾਲਾ ਦੇਖੋ ਪਰੇ ਰਿਸ਼ਤੇਦਾਰਾਂ ਨਾਲ ਤਮਾਸ਼ਾ ਦੇਖਦਾ ਸੀ, ਕਿ ਮੇਰਾ ਸਕਾ ਕੌਣ ਹੋਇਆ ਫਿਰ, ਜਿਹਨੇ ਜਾਨ ਦੀ ਬਾਜੀ ਲਾ ਕੇ ਮੇਰੇ ਮਾਤਾ ਪਿਤਾ ਨੂੰ ਬਚਾਇਆ, ਜਾਂ ਉਹ ਜਿਹੜਾ ਦੂਰੋਂ ਤਮਾਸ਼ਾ ਦੇਖਦਾ ਸੀ। ਮਨ 'ਚ ਫੈਸਲਾ ਕਰ ਲਿਆ, ਇਸ ਲੜਕੇ ਨਾਲ ਸ਼ਾਦੀ ਕਰਾਂਗੇ। ਮਾਤਾ ਪਿਤਾ ਵੀ ਵਿਚਾਰ ਕਰ ਰਹੇ ਨੇ ਵੀ ਬੇਟੀ ਪਤਾ ਨਹੀਂ ਮੰਨਦੀ, ਲੜਕਾ ਛੋਟੀ ਜਾਤ ਦਾ ਹੈ। ਆਪ ਵੀ ਸੋਚਦੇ ਸੀ ਬ੍ਰਾਹਮਣ ਆ, ਇਹ ਲੜਕਾ ਛੋਟੀ ਜਾਤ ਦਾ। ਕਹਿੰਦੇ ਘਰ ਛੁੱਟੀ ਹੋ ਗਈ, ਘਰ ਆਏ, ਵਿਚਾਰਾਂ ਕਰਦੇ ਨੇ। ਦੋਨਾਂ ਨੂੰ ਨਾਲ ਲੈ ਆਏ ਆਪਣੇ ਘਰ, ਉਸ ਲੜਕੇ ਨੂੰ ਵੀ ਤੇ ਉਹਦੀ ਮਾਂ ਨੂੰ ਵੀ, ਤੁਸੀਂ ਕੁਝ ਦਿਨ ਸਾਡੇ ਘਰ ਹੀ ਰਹਿਣਾ ਚੱਲ ਕੇ। ਵਿਚਾਰ ਹੋਈ ਸਭ ਦੀ, ਬੇਟੀ ਵੀ ਔਰ ਉਹਦੀ ਮਾਤਾ ਪਿਤਾ ਵੀ ਕਹਿਣ ਲੱਗੇ, ਅਸੀਂ ਜਾਤ ਮਜ਼ਹਬ ਤੋਂ ਕੀ ਕਰਨਾ, ਠੀਕ ਹੈ ਅਸੀਂ ਉੱਚੀ ਜਾਤ ਦੇ ਨੇ, ਛੋਟੀ ਜਾਤ ਦੇ ਨੇ, ਲੇਕਿਨ ਜਾਨ ਵਾਰ ਕੇ ਇਸਨੇ ਸਾਡੀ ਰੱਖਿਆ ਕੀਤੀ, ਸਾਨੂੰ ਬਚਾਇਆ, ਇਸਨੇ ਜੀਵਨ ਇਹਨੇ ਦਿੱਤਾ, ਤੇ ਫਿਰ ਅਸੀਂ ਕਿਉਂ ਨਾ ਵੀ ਇਹਦੇ ਨਾਲ ਹੀ ਆਪਣੀ ਬੇਟੀ ਦਾ ਰਿਸ਼ਤਾ ਕਰੀਏ। ਉਹ ਤਾਂ ਉਹ ਆਉਂਦੇ ਨੇ ਰੋਜ਼ ਵੀ ਬੜੇ ਧਨਾਢ ਪਰਿਵਾਰ, ਜਿੱਥੇ ਬੇਟੀ ਇੱਕੋ ਇੱਕ ਬੇਟੀ ਹੈ, ਬੜੇ ਧਨਾਢ ਲੋਕ ਨੇ। ਮਨ 'ਚ ਇੱਛਾ ਰਹਿੰਦੀ ਵੀ ਚਲੋ ਹੋਰ ਕੋਈ ਹੈ ਨਹੀਂ, ਤੇ ਉਹ ਸਾਰਾ ਕੁਝ ਉਸੇ ਦਾ ਹੀ ਹੈ। ਉਹ ਆਂਹਦੇ ਵਾਰ ਵਾਰ ਵੀ ਰਿਸ਼ਤੇ ਦੀ ਗੱਲ ਕਰੀਏ, ਹੁਣ ਠੀਕ ਹੋ ਗਈ। ਅਗਰ ਉਹਨੇ ਮਨਾ ਕਰਤਾ, ਨਹੀਂ ਵੀ ਹੁਣ ਜਿਹਨੇ ਸਾਨੂੰ ਬਚਾਇਆ ਨਾ, ਅਸੀਂ ਉਸੇ ਨਾਲ ਰਿਸ਼ਤਾ ਕਰਨਾ। ਉਹ ਕਹਿਣਾ ਛੋਟੀ ਜਾਤ ਦਾ ਹੈ, ਸਮਾਜ 'ਚ ਰਹਿਣਾ ਨਹੀਂ ਰਹਿਣਾ, ਸਾਰੇ ਨੇ ਕੀ ਕਹਿਣਾ ਵੀ ਦੇਖੋ ਇਹਨਾਂ ਨੂੰ ਕੋਈ ਲੜਕਾ ਨਹੀਂ ਮਿਲਿਆ, ਛੋਟੀ ਜਾਤ ਦੇ ਲੜਕੇ ਨਾਲ ਲੜਕੀ ਇੱਕੋ ਇੱਕ ਬੇਟੀ ਉਹਦੀ ਸ਼ਾਦੀ ਕਰਤੀ।
ਕਹਿੰਦੇ ਅਸੀਂ ਆਪਣਾ ਦੇਖੀਏ ਵੀ ਸਾਡੇ ਸੁੱਖ ਦੁੱਖ 'ਚ ਕੌਣ ਕੰਮ ਆਉਂਦਾ।
ਹੂੰ।
ਸਾਡੇ ਸੁੱਖ ਦੁੱਖ ਸਾਡੀ ਕੋਈ ਜਾਤ ਕੰਮ ਨਹੀਂ ਆਈ, ਸਾਡਾ ਬ੍ਰਾਹਮਣ ਦਮਾਦ ਬਣਨ ਵਾਲਾ ਸਾਡੇ ਕੰਮ ਨਹੀਂ ਆਇਆ। ਹੋਰ ਰਿਸ਼ਤੇਦਾਰ ਵੀ ਦੇਖਦੇ ਰਹੇ, ਉਹ ਵੀ ਕੋਈ ਕੰਮ ਨਹੀਂ ਆਏ। ਤੇ ਕੋਈ ਜਾਤ ਨੇ ਤਾਂ ਸਾਡੀ ਮਦਦ ਕੀਤੀ ਨਹੀਂ, ਇਸ ਲੜਕੇ ਨੇ ਕੀਤੀ ਜਿਹੜਾ ਸਾਨੂੰ ਜਾਣਦਾ ਨਹੀਂ, ਪਹਿਚਾਨਦਾ ਨਹੀਂ, ਸਾਡੀ ਜਾਤ ਦਾ ਨਹੀਂ, ਕੁਲ ਦਾ ਨਹੀਂ। ਆਪਣੀ ਜਾਨ ਦੀ ਬਾਜੀ ਲਾ ਕੇ ਇਸਨੇ ਸਾਨੂੰ ਬਚਾਇਆ। ਤੇ ਅਸੀਂ ਹੁਣ ਜਾਤ ਦਾ ਵਿਚਾਰ ਨਹੀਂ ਕਰਨਾ, ਅਸੀਂ ਦੇਖਣਾ ਸਾਡੀ ਜ਼ਿੰਦਗੀ 'ਚ ਕੌਣ ਸੁੱਖ ਦੁੱਖ 'ਚ ਕੰਮ ਆਉਂਦਾ ਤੇ ਉਸੇ ਨਾਲ ਰਿਸ਼ਤਾ ਕਰਨਾ। ਵੀ ਜਾਤ ਨੂੰ ਦੇਖ ਕੀ ਕਰਾਂਗੇ, ਜਾਤ ਸਾਡਾ ਤਮਾਸ਼ਾ ਦੇਖਦੀ। ਉਸੇ ਵੇਲੇ ਉਹਨੇ ਫੈਸਲਾ ਕਰ ਦਿੱਤਾ। ਬੜੀ ਧੂਮ ਧਾਮ ਨਾਲ ਸ਼ਾਦੀ ਹੋਈ। ਹੁਣ ਬੜਾ ਧਨਾਢ ਪਰਿਵਾਰ ਹੈ, ਸਾਰੀ ਤਰ੍ਹਾਂ ਦੇ ਸੁੱਖ ਪ੍ਰਾਪਤ ਨੇ। ਅੱਜ ਮਾਤਾ ਬੇਟੇ ਨੂੰ ਕਹਿੰਦੀ, ਦੇਖ ਇਹ ਪਰਉਪਕਾਰ ਦਾ ਸਾਹਮਣੇ ਤੈਨੂੰ ਲਾਭ ਪਤਾ ਲੱਗਾ। ਤੇਰੇ ਪਿਤਾ ਕਹਿੰਦੇ ਸਨ ਨਾ ਪਰਉਪਕਾਰ ਕਰਿਆ ਕਰੋ, ਔਰ ਪਰਉਪਕਾਰ ਦਾ ਫਲ ਇਹ ਹੁੰਦਾ ਜਿਹੜੇ ਨੀਚ ਬੰਦਿਆਂ ਨੂੰ ਉੱਚਾ ਬਣਾ ਦਿੰਦਾ।
ਵਾਹਿਗੁਰੂ।
ਅੱਜ ਉਹ ਛੋਟੀ ਜਾਤ ਵਾਲਾ ਬੰਦਾ ਜਿਹਨੂੰ ਕੋਈ ਪੁੱਛਦਾ ਨਹੀਂ ਸੀ, ਉਹ ਜਿਹੜੇ ਧਨਾਢ ਸੇਠ ਦਾ ਦਮਾਦ ਬਣਿਆ, ਹੁਣ ਸਾਰੇ ਸਲਾਮਾਂ ਕਰਦੇ ਨੇ, ਜਿੱਥੋਂ ਜਾਂਦਾ ਨਮਸਕਾਰਾਂ ਹੁੰਦੀਆਂ ਨੇ। ਉਹ ਸਾਰੀ ਫੈਕਟਰੀ ਮਿਲਾਂ ਦਾ ਮਾਲਕ ਬਣ ਗਿਆ। ਇਹ ਪਰਉਪਕਾਰ ਹੈ। ਪ੍ਰਭੂ ਪਰਉਪਕਾਰੀ ਨੇ, ਔਰ ਪਰਉਪਕਾਰ ਦਾ ਗੁਣ ਜਿਹਨਾਂ ਚ ਆ ਜਾਂਦਾ ਉਹ ਪ੍ਰਭੂ ਦੀ ਕਿਰਪਾ ਦੇ ਪਾਤਰ ਬਣ ਜਾਂਦੇ ਨੇ। ਤੇ ਕਹਿੰਦੇ ਨੇ ਇਹ ਹੁਕਮ ਨਾਲ ਹੁੰਦਾ। ਉਸ ਹੁਕਮ ਦੇ ਵਿੱਚ ਹੋਵੇ ਜਿਹੜਾ, ਤੇ ਹੁਕਮੀ ਉੱਤਮ ਨੀਚ, ਨੀਚ ਪੁਰਸ਼ ਉੱਤਮ ਬਣ ਜਾਂਦੇ ਨੇ। ਹੁਕਮੇ ਲਿਖ ਦੁੱਖ ਸੁੱਖ ਪਾਈਏ, ਉਸ ਪਰਮੇਸ਼ਰ ਦੇ ਹੁਕਮ ਨਾਲ ਦੁੱਖ ਸੁੱਖ ਚ ਬਦਲ ਜਾਂਦਾ। ਇਹ ਉਹਦਾ ਹੁਕਮ ਚੱਲਦਾ। ਜਿੱਥੇ ਉਹਨਾਂ ਦਾ ਹੁਕਮ ਚੱਲਦਾ ਪਰਮੇਸ਼ਰ ਅਕਾਲ ਪੁਰਖ ਦਾ, ਉਹ ਦੇਖਦੇ ਦੇਖਦਿਆਂ ਦੁੱਖ ਸੁੱਖ ਚ ਹੋ ਜਾਂਦਾ। ਉਹ ਬੜੇ ਸੁਖੀ ਲੋਕ ਦੁਖੀ ਵੀ ਹੋ ਜਾਂਦੇ ਨੇ। ਇਹ ਉਹਦੇ ਹੁਕਮ 'ਚ ਸਾਰਾ ਸੰਸਾਰ ਚੱਲਦਾ। ਤੁਹਾਡੇ ਕਹਿੰਦੇ ਉਹਦਾ ਹੁਕਮ ਦੱਸਿਆ ਨਹੀਂ ਜਾ ਸਕਦਾ, ਵਰਣਨ ਕੀਤਾ ਜਾ ਸਕਦਾ, ਐਸਾ ਉਹਦਾ ਹੁਕਮ ਚੱਲਦਾ। ਦੇਖਦੇ ਦੇਖਦੇ ਉਹ ਛੋਟਾ ਜਿਹਾ ਗਰੀਬ ਰੋਟੀ ਖਾਣ ਨੂੰ ਜਿਸ ਕੋਲ ਨਹੀਂ ਸੀ, ਔਰ ਸ਼ਹਿਰ ਦਾ ਸਭ ਤੋਂ ਬੜਾ ਧਨਾਢ ਬਣ ਗਿਆ। ਸਾਰੇ ਕਿਰਪਾ ਉਹਨੂੰ ਪਰਮੇਸ਼ਰ ਨੇ ਬਖਸ਼ਿਸ਼ ਕਰ ਦਿੱਤੀਆਂ ਨੇ, ਕਿਉਂਕਿ ਮਸਤਕ ਤੇ ਲੇਖ ਰੇਖ ਬਣ ਗਏ। ਤੇ ਜਿਹੜੇ ਜੀਵਨ ਦੇ ਵਿੱਚ ਲਕਸ਼ ਲੈ ਕੇ ਚੱਲਦੇ ਨੇ, ਉਹਨਾਂ ਦੇ ਪਰਮੇਸ਼ਰ ਹਮੇਸ਼ਾ ਦਿਆਲੂ ਕਿਰਪਾਲੂ ਰਹਿੰਦਾ। ਅੱਜ ਬਖਸ਼ਿਸ਼ ਪ੍ਰਾਪਤ ਹੋ ਗਈ ਉਸ ਨੂੰ, ਔਰ ਪਰਮੇਸ਼ਰ ਦੀ ਕਿਰਪਾ ਐਸੀ ਪ੍ਰਾਪਤ ਹੋਈ ਕਿ ਉਹ ਦੁੱਖ ਦੇ ਦਿਨ ਬਤੀਤ ਹੋ ਕੇ ਸੁੱਖ ਦੇ ਦਿਨ ਆ ਗਏ। ਔਰ ਜੋ ਉਸਦਾ ਜੀਵਨ ਸੀ ਭਗਤੀ ਭਾਵ ਵਾਲਾ, ਸੇਵਾ ਸਿਮਰਨ ਵਾਲਾ, ਉਸਨੇ ਇੰਨੀ ਉੱਚੀ ਮੰਜ਼ਿਲ ਤੇ ਪਹੁੰਚਾਤਾ। ਭਗਤ ਰਵਿਦਾਸ ਜਾਤ ਦੇ ਚਮਾਰ ਨੇ, ਲੇਕਿਨ ਬ੍ਰਾਹਮਣ ਲੋਕ ਵੀ ਉਹਨਾਂ ਨੂੰ ਮੱਥਾ ਟੇਕਦੇ ਨੇ, ਉਹਦੀ ਭਗਤੀ ਦਾ ਪ੍ਰਤਾਪ।
ਕਬੀਰ ਸਾਹਿਬ ਜੁਲਾਹੇ ਨੇ, ਰਾਜਾ ਕਾਂਸ਼ੀ ਦਾ ਉਹਨਾਂ ਦਾ ਸੇਵਕ ਬਣ ਗਿਆ, ਚੇਲਾ ਬਣ ਗਿਆ। ਜੁਲਾਹੇ ਦੇ ਚੇਲੇ ਰਾਜੇ ਬਣ ਗਏ। ਭਗਤ ਰਵਿਦਾਸ ਨੂੰ ਵੀ ਰਾਣੀ ਚਾਲੀ ਨੇ ਆਪਣਾ ਗੁਰੂ ਬਣਾ ਲਿਆ। ਸੈਣ ਨਾਈ ਨੇ ਰਾਜਾ ਦੇ ਘਰ ਜਾ ਕੇ ਉਹਦੇ ਹਜਾਮਤ ਕਰਦੇ ਨੇ, ਉਹਦੇ ਨਾਖੂਨ ਕੱਟਣ ਦੀ ਸੇਵਾ ਕਰਦੇ ਨੇ, ਤੇਲ ਮਾਲਿਸ਼ ਕਰਦੇ ਨੇ। ਔਰ ਜਦੋਂ ਦੇਖਿਆ ਰਾਜਾ ਨੇ ਏਡੇ ਭਗਤ ਨੇ ਸੈਣ ਨਾਈ, ਤੇ ਉਸ ਨੂੰ ਰਾਜਾ ਸੰਬੋਧਿਤ ਕੀਤਾ, ਤੁਸੀਂ ਰਾਜੇ ਹੋ। ਤਾਂ ਤੇ ਨਾਈਆਂ ਨੂੰ ਰਾਜਾ ਕਿਹਾ ਜਾਂਦਾ। ਤੇ ਉਹ ਰਾਜਾ ਨੇ ਉਸਨੇ ਆਪਣਾ ਗੁਰੂ ਬਣਾ ਲਿਆ। ਇੱਕ ਨਾਈ ਰਾਜਾ ਦਾ ਗੁਰੂ ਬਣ ਗਿਆ। ਇਹ ਭਗਤੀ ਦਾ ਪ੍ਰਤਾਪ ਹੈ, ਸੇਵਾ ਸਿਮਰਨ ਦਾ ਪ੍ਰਤਾਪ, ਕਿਉਂਕਿ ਉਹ ਸੰਤਾਂ ਮਹਾਤਮਾ ਦੀ ਸੇਵਾ ਕਰਦੇ ਰਹੇ। ਆਏ ਸੰਤ ਪਰੌਣੇ, ਕੀਰਤਨ ਹੋਆ ਰੈਣ ਸਬਾਈ। ਸਾਰੀ ਰਾਤ ਕੀਰਤਨ ਰਿਹਾ, ਛੱਡ ਨਾ ਸਕੇ ਸੰਤ ਜਨ। ਉਹਨਾਂ ਦੇ ਸੰਤਾਂ ਦਾ ਸੰਗ ਨਹੀਂ ਛੱਡਿਆ, ਰਾਜੇ ਦੇ ਘਰ ਗਏ ਹੀ ਨਹੀਂ ਕੰਮ ਕਰਨੇ, ਭਗਵਾਨ ਆਪ ਚਲੇ ਗਏ। ਦੇਖੋ ਕਿੰਨੇ ਕਿਰਪਾਲੂ ਭਗਵਾਨ ਨੇ। ਉਹ ਸੈਣ ਨਾਈ ਦੀ ਜਗ੍ਹਾ ਆਪ ਚਲ ਗਏ ਰਾਜਾ ਦੀ ਮਾਲਿਸ਼ ਕਰਨ ਵਾਸਤੇ। ਰਾਜੇ ਨੂੰ ਕੋਈ ਰੋਗ ਸੀ, ਉਹ ਦੂਰ ਹੋ ਗਿਆ ਮਾਲਿਸ਼ ਕਰਕੇ। ਰਾਜਾ ਬੜਾ ਪ੍ਰਸੰਨ ਹੈ। ਪ੍ਰਸੰਨ ਹੋ ਕੇ ਉਹਨੇ ਇਨਾਮ ਦਿੱਤਾ। ਔਰ ਜਦ ਸੈਣ ਨਾਈ ਚਲੇ ਗਏ ਫਾਰਗ ਹੋ ਕੇ ਸੰਤਾਂ ਤੋਂ, ਰਾਜਾ ਬੜਾ ਹੈਰਾਨ, ਪੁੱਛਦਾ ਕਿਸ ਤਰ੍ਹਾਂ ਹੁਣ ਆਏ ਹੋ ਆਪ? ਜਦ ਮੈਂ ਅੱਜ ਦੇਰ ਹੋ ਗਈ, ਆ ਨਹੀਂ ਸਕਿਆ। ਰਾਜਾ ਬੜਾ ਹੈਰਾਨ ਹੋ ਵੀ ਕੌਣ ਆਇਆ ਫਿਰ, ਅੱਜ ਤਾਂ ਮੇਰਾ ਰੋਗ ਹੀ ਦੂਰ ਕਰਤਾ। ਸੈਣ ਨਾਈ ਕਹਿੰਦੇ ਪ੍ਰਭੂ ਆਏ ਹੋਣਗੇ। ਸੈਣ ਨਾਈ ਦੌੜੇ ਰਾਜਾ ਦੇ ਚਰਨਾਂ 'ਚ ਮੱਥਾ ਟੇਕਣ ਵੀ ਦੇਖੋ ਤੁਸੀਂ ਐਡੇ ਭਾਗਾਂ ਵਾਲੇ, ਭਗਵਾਨ ਤੁਹਾਡੀ ਸੇਵਾ ਕਰਕੇ ਗਏ। ਤੇ ਰਾਜਾ ਦੌੜਿਆ ਸੈਣ ਨਾਈ ਨੇ ਮੱਥਾ ਟੇਕਿਆ, ਐਡਾ ਤੂੰ ਭਗਤ, ਤੇਰੀ ਜਗ੍ਹਾ ਭਗਵਾਨ ਆ ਗਿਆ। ਦੋਨਾਂ ਦਾ ਹੀ ਦੇਖੋ ਸ਼ਰਧਾ ਪ੍ਰੇਮ ਅੰਦਰ ਕਿਤਨਾ ਅੰਤਰ। ਉਹ ਕਹਿੰਦਾ ਰਾਜਾ ਤੁਹਾਡੀ ਸੇਵਾ ਸੇ ਪ੍ਰਭੂ ਆ ਗਏ, ਕਿੱਡੇ ਭਾਗਾਂ ਵਾਲਾ ਹੈ, ਤੇਰੇ ਚਰਨਾਂ ਤੇ ਮੱਥਾ ਟੇਕਾਂ ਤੂੰ ਐਡੇ ਭਾਗਾਂ ਵਾਲਾ। ਤੇ ਰਾਜਾ ਸੈਣ ਨਾਈ ਦੇ ਚਰਨਾਂ ਤੇ ਡਰਦਾ, ਤੂੰ ਐਡੇ ਭਾਗਾਂ ਵਾਲਾ, ਐਡਾ ਕਿਸਮਤ ਵਾਲਾ, ਇੰਨਾ ਭਗਤ ਵੀ ਭਗਵਾਨ ਤੇਰੀ ਜਗ੍ਹਾ ਸੇਵਾ ਕਰਨ ਆ ਗਿਆ। ਤੇ ਰਾਜਾ ਨੇ ਗੁਰੂ ਧਾਰਨ ਕਰ ਲਿਆ ਸੈਣ ਨਾਈ ਨੇ। ਇਹ ਭਗਤੀ ਦਾ ਪ੍ਰਤਾਪ ਹੈ, ਇਹ ਸੇਵਾ ਸਿਮਰਨ ਦਾ ਪ੍ਰਤਾਪ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਹੁਕਮ ਪਰਮੇਸ਼ਰ ਦਾ ਹੁੰਦਾ ਤੇ ਨੀਚ ਲੋਕ ਵੀ ਉੱਤਮ ਹੋ ਜਾਂਦੇ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਏ।